ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੇ ਅੱਜ ਹੈਗੀ ਇਕੱਤੀ ਤਰੀਕ, ਦਿਨ ਹੈਗਾ ਸ਼ੁੱਕਰਵਾਰ, ਤੇ ਆਪਣੇ ਮਸਤੂਆਣਾ ਸਾਹਿਬ ਵਿਖੇ ਸਾਲਾਨਾ ਇਕੱਠ ਹੁੰਦਾ ਹੁੰਦਾ ਜੋ, ਅੱਜ ਅਸੀਂ ਉੱਥੇ ਜਾ ਰਹੇ ਹਾਂ ਮੈਂ ਤੇ ਅਮਨ। ਤੇ ਕੱਲ੍ਹ ਮੈਨੂੰ ਕੰਮ ਕਰਕੇ ਵੀ ਮੈਂ ਛੁੱਟੀ ਨਹੀਂ ਕਰ ਸਕਿਆ, ਅੱਜ ਮੈਂ ਛੁੱਟੀ ਕੀਤੀ ਹੈ, ਇਸ ਕਰਕੇ ਅਸੀਂ ਦੋਨੇ ਮੈਂ ਤੇ ਅਮਨ ਮੋਟਰਸਾਈਕਲ 'ਤੇ ਜਾ ਰਹੇ ਹਾਂ। ਚਲੋ ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਵੀ ਦਿਖਾਵਾਂਗੇ ਉੱਥੇ ਵੀ ਅੱਜ ਕਿੰਨਾ ਕੁ ਇਕੱਠ ਹੋਇਆ ਹੋਊਗਾ।
ਚਾਬੀ ਤੁਹਾਡੇ ਕੋਲੇ ਆ।
ਅੱਜ ਦੂਜਾ ਦਿਨ ਆ। ਮੇਰੇ ਕੋਲ ਚਾਬੀ ਮੈਂ ਦੇਖਦਾ। ਮਸਤੂਆਣਾ ਸਾਹਿਬ ਵਾਲਾ ਰੋਡ ਆ ਗਿਆ, ਇਹ ਮੇਨ ਰੋਡ ਆ ਵੱਡਾ, ਤੇ ਹੁਣ ਆਪਾਂ ਥੋੜ੍ਹੇ ਟਾਈਮ ਨੂੰ ਮਸਤੂਆਣਾ ਸਾਹਿਬ ਪਹੁੰਚ ਜਾਂਗੇ।
ਨਾਲਾ ਉਹ ਕੀ ਆ ਉਹਨਾਂ ਨੂੰ ਗਵਾਲ ਕੇ ਘਰਾਂ ਚੋਂ ਉਹਨਾਂ ਦੇ ਹੈਗਾ ਹਰਦੇਵ ਕਿਸੇ ਦਾ ਨਾਮ?
ਹਾਂ, ਪਤਾ ਨਹੀਂ। ਲਓ ਜੀ, ਮਸਤੂਆਣਾ ਸਾਹਿਬ ਅਸੀਂ ਪਹੁੰਚ ਗਏ ਤੇ ਸਟੈਂਡ ਤੇ ਪਹਿਲੇ ਦੂਜੇ ਸਟੈਂਡ ਦੇ ਵਿੱਚ ਹੀ ਮੋਟਰਸਾਈਕਲ ਲਾਤਾ ਸੀ ਨੇ, ਕਿਉਂਕਿ ਇਕੱਠ ਬਹੁਤ ਜ਼ਿਆਦਾ ਆ, ਪੂਰਾ ਜਾਮ ਲੱਗ ਰਿਹਾ।
ਅੱਜ ਤਾਂ ਸਾਰਾ ਦਿਨ ਜਾਮ ਹੀ ਰਹੂ।
ਹੂੰ ਅੱਜ ਦੂਜਾ ਦਿਨ ਆ। ਦੇਖੋ ਜੀ ਕਿੰਨਾ ਇਕੱਠ ਆ, ਤੁਹਾਨੂੰ ਵੀ ਦੇਖਣ ਨੂੰ ਮਿਲ ਰਿਹਾ ਹੋਊਗਾ। ਐ ਨਾਲੋਂ ਵੀ ਬਹੁਤ ਜ਼ਿਆਦਾ ਭੀੜ ਆ।
ਇਹਨੇ ਸੇਲਾਂ ਇੱਥੇ ਐਤਕੀ ਫੇਰ।
ਕਿੰਨੀ ਭੀੜ ਆ ਨਾ ਯਾਰ, ਅੱਜ ਦੂਜਾ ਦਿਨ ਆ, ਦੂਜੇ ਦਿਨ ਭੀੜ ਜ਼ਿਆਦਾ ਹੁੰਦੀ ਆ। ਸੇਲਾਂ ਹੀ ਸੇਲਾਂ ਫੁੱਲ ਆ। ਇੱਧਰ ਦੁਕਾਨਾਂ ਆ ਗਈਆਂ ਖੇਡਾਂ ਦੀਆਂ। ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਆ ਨਾ। ਲਓ ਜੀ ਆਪਾਂ ਆ ਗਏ ਅੰਦਰ ਨੂੰ, ਕਿੰਨੀ ਭੀੜ ਆ ਨਾ।
ਇਧਰੋਂ ਆਪਣਾ ਲੰਗਰ ਇੱਥੋਂ ਨੇੜੇ ਹੋਊਗਾ ਹਨਾ, ਇੱਥੋਂ ਆਪਣਾ ਲੰਗਰ ਨੇੜੇ ਹੋਊ।
ਹੈਂ ਤਾਹਾਂ ਤੋਂ ਦੀਂਦੇ ਨੇ ਲੋਕ।
ਅਸੀਂ ਪਹਿਲਾਂ ਪਕੌੜਿਆਂ ਚ ਵੜੀਆਂ, ਫਿਰ ਜਲੇਬੀਆਂ ਚ ਜਾ ਵੜੀਆਂ।
ਹੈਂ
ਉਹ ਮੇਰੀ ਜੁੱਤੀਆਂ ਕਿੱਥੇ ਲਾਈਏ ਆਪਾਂ?
ਹੈਂ
ਬੂਟ ਕਿੱਥੇ ਲਾਈਏ?
ਉਰੇ ਨੂੰ ਮੱਥਾ ਟੇਕਣਾ,
ਮੱਥਾ ਹੀ ਟੇਕਣਾ, ਫਿਰ ਬੂਟ ਤਾਂ ਲਾਹਾਂਗੇ,
ਭੀੜ ਬਹੁਤ ਆ।
ਟਿਕ ਜੂਗਾ ਮੱਥਾ ਤਾਂ।
ਕੀ ਹਾਲ ਆ? ਵਧੀਆ ਵਧੀਆ।
ਜਿਸ ਪ੍ਰਸਾਦ ਸਭ ਜਗਤ ਸਭ ਜਗਤ ਤਰਾਇਆ। ਜਿਨ੍ਹਾਂ ਨੇ ਆਪ ਬਾਣੀ ਪੜ੍ਹੀ, ਜਦੋਂ ਸੰਤ
ਭਾਈ ਜਸਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ ਗੁਰੂ ਮਹਾਰਾਜ ਦੀ ਵਡਿਆਈਆਂ ਸਰਵਣ ਕਰੋ। ਨਾਲੇ ਸੰਗਤ ਦੀ ਬੇਨਤੀ ਹੈ ਭਾਈ, ਸਾਧ ਸੰਗਤ ਜੀ, ਦਸ ਪੰਜ ਮਿੰਟ ਬੈਠ ਕਰਕੇ ਇੱਥੇ ਸਤਿਗੁਰੂ ਮਹਾਰਾਜ ਦੀ ਵਡਿਆਈਆਂ ਸਰਵਣ ਕਰੋ। ਸਿਰਫ ਪੰਜ ਮਿੰਟ ਵਾਸਤੇ ਬਸੰਤ ਕੀ ਵਾਰ ਦੇ ਰਾਗ ਦੇ ਵਿੱਚ ਸ਼ਬਦ ਸਰਵਣ ਕਰੀਏ ਜੀ। ਫਿਰ ਤੋਂ ਬਾਅਦ ਜੋ ਵੀ ਸਮਾਂ ਹੋਵੇਗਾ ਉਹ ਦੱਸਿਆ ਜਾਵੇ।
ਹੁਣ ਅਸੀਂ ਮੈਂ ਤੇ ਅਮਨ ਬਾਹਰ ਨੂੰ ਜਾ ਰਹੇ ਹਾਂ ਅਤੇ ਉਰੋਂ ਦੀ ਰਸਤਾ ਜਿਹੜਾ ਬਾਹਰ ਜਿਹੜਾ ਮੇਨ ਰੋਡ ਆ ਉਹਦੇ ਉੱਤੇ ਜਾਂਦਾ। ਅਤੇ ਇੱਧਰ ਐ ਵੀ ਇੱਧਰ ਥੋੜ੍ਹੀ ਸੀਟ ਤੀ, ਅਸੀਂ ਸੋਚਿਆ ਵੀ ਇੱਧਰ ਦੀ ਵਗ ਚੱਲਦੇ ਹਾਂ। ਅਤੇ ਅੱਜ ਹੈਗਾ ਦੂਸਰਾ ਦਿਨ, ਕੱਲ੍ਹ ਨੂੰ ਤੀਜਾ ਦਿਨ ਆ, ਕੱਲ੍ਹ ਨੂੰ ਵੀ ਸ਼ਾਇਦ ਭੀੜ ਇੰਨੀ ਹੋਊਗੀ। ਬਾਕੀ ਸ਼ਨੀਵਾਰ ਆ ਨਾ, ਸ਼ਨੀਵਾਰ ਕਈ ਆਪਣੇ ਸਾਰੇ ਕੰਮ ਕਾਰ ਵਾਲਿਆਂ ਨੂੰ ਜ਼ਿਆਦਾਤਰ ਛੁੱਟੀ ਹੁੰਦੀ ਆ ਨਾ। ਅਤੇ ਧੁੱਪ ਵੀ ਬਹੁਤ ਚੜ੍ਹੀ ਹੋਈ ਆ, ਬਾਕੀ ਭੀੜ ਕਰਕੇ ਗਰਮ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ। ਲਓ ਜੀ, ਹੁਣ ਬਾਹਰ ਆ ਗਏ ਆਪਾਂ ਜਿੱਥੇ ਖੇਡਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਬਾਕੀ ਸਾਡੀ Aman boutique ਕਹਿੰਦੀ ਮੈਂ ਕਾਂਟੇ ਕੂੰਟੇ ਲੈਣੇ ਨੇ, ਅਤੇ ਇੱਕ ਅਰਮਾਨ ਨੂੰ ਵੀ ਅਸੀਂ ਟੈਡੀ ਬੀਅਰ ਦੇਖਣਾ ਸੀਗਾ, ਕੋਈ ਸੋਹਣਾ ਜਿਹਾ ਨਾ ਵਧੀਆ ਗੁੱਤ ਜਿਹੀ ਵਾਲਾ ਹੋਵੇ। ਅਤੇ ਬਾਕੀ ਐਂ ਦੁਕਾਨਾਂ ਇਹ ਭਰੀ ਬਹੁਤ ਖੜ੍ਹੀਆਂ ਹੁੰਦੀਆਂ ਨੇ, ਲੋ ਲੋਕ ਸਮਾਨ ਵੀ ਬਹੁਤ ਲੈਂਦੇ ਨੇ, ਹੈ ਨਾ। ਚਲੋ ਆਪਾਂ ਵੀ ਦੇਖਦੇ ਹਾਂ ਕਿਸੇ ਦੁਕਾਨ। ਆਹ ਦੇਖੋ ਜੀ, ਅਸੀਂ ਇੱਕ ਦੁਕਾਨ ਮੂਹਰੇ ਖੜ੍ਹੇ ਹਾਂ। ਆਹ ਬਾਕੀ ਆਹ ਬੈਗਾਂ ਵਾਲੀ ਦੁਕਾਨ ਆ, ਅਤੇ ਜਿਹੜੀਆਂ ਮੈਂ ਸਾਈਡ 'ਤੇ ਦਿਖਾਈ ਸੀ ਨਾ, ਉਰੇ ਤਖਤੀਆਂ ਜਿਹੀਆਂ ਨੇ ਆਪਣਾ। ਆਹ ਦੇਖੋ ਊੜਾ ਆੜਾ ਹੈ ਨਾ, ਅਮਨ ਦੇਖ ਰਹੀ ਆ, ਬਹੁਤ ਸੋਹਣਾ। ਆਪਾਂ ਜੇ ਕਿਸੇ ਦੀਵਾਰ 'ਤੇ ਲਾਈਏ ਬਾਹਲਾ ਸੋਹਣਾ ਲੱਗੂਗਾ ਲੱਗਿਆ ਹੋਇਆ ਇਹ। ਲਓ ਜੀ, ਚੱਲ ਪਏ ਹੁਣ ਆਪਾਂ ਪਿੰਡ ਨੂੰ। ਫਿਰ ਐਂ ਸੀਗਾ ਵੀ ਫਿਰ ਕਾਫੀ ਟਾਈਮ ਹੋ ਜਾਊਗਾ ਨਾ, ਵੀ ਹੁਣ ਹੀ ਵਗ ਚੱਲਦੇ ਹਾਂ, ਕਿਉਂ ਠੰਡ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ। ਬਾਕੀ ਹੁਣ ਵੀ ਮੋਟਰਸਾਈਕਲ 'ਤੇ ਠੰਡ ਕਾਫੀ ਲੱਗ ਰਹੀ ਹੈ ਸਾਨੂੰ। ਤੁਸੀਂ ਬਣੇ ਰਹੋ ਵੀਡੀਓ ਨਾਲ, ਬਾਕੀ ਆਪਾਂ ਅੱਗੇ ਬਣਾਉਂਦੇ ਹਾਂ। ਪਹੁੰਚ ਗਏ ਜੀ ਆਪਾਂ ਪਿੰਡ, ਇਹ ਸਾਡੇ ਸਕੂਲ ਵਾਲਾ ਮੋੜ ਆ। ਹੁਣ ਅਸੀਂ ਜੋ ਸਾਡੇ ਘਰ ਵਾਲੀਆਂ ਵੀਹਾਂ ਨੇ ਉਹਨਾਂ ਦੇ ਵਿੱਚ ਪਹੁੰਚ ਗਏ, ਅਤੇ ਉਹ ਸਾਹਮਣੇ ਘਰ ਆ। ਅਤੇ ਬਸ ਹੁਣ ਆਪਾਂ ਆਪਣਾ ਬਲੌਗ ਵੀ ਨੇੜੇ ਲੱਗੇ ਹੀ ਪਿਆ, ਹੁਣ ਆਪਾਂ ਇਹਦਾ ਦੀ ਐਂਡ ਕਰਦੇ ਹਾਂ ਬਸ ਥੋੜ੍ਹੇ ਟਾਈਮ ਦੇ ਵਿੱਚ। ਲਓ ਜੀ, ਘਰੇ ਅਸੀਂ ਆ ਗਏ ਮਸਤੂਆਣਾ ਸਾਹਿਬ ਤੋਂ, ਅਤੇ ਉੱਥੇ ਤਾਂ ਭੀੜ ਕਰਕੇ ਹੈ ਨਾ ਇੰਨੀ ਠੰਡ ਹੈ ਨਹੀਂ ਸੀਗੀ। ਰਸਤੇ ਦੇ ਵਿੱਚ ਆਉਂਦੇ ਹੋਏ ਬਹੁਤ ਠੰਡ ਲੱਗੀ, ਅਤੇ ਉੱਥੇ ਤਾਂ ਬੜੀ ਗਰਮਾਇਸ਼ ਸੀ, ਕਿਉਂਕਿ ਭੀੜ ਕਰਕੇ ਹੈ ਨਾ ਠੰਡ ਘੱਟ ਜਾਂਦੀ ਹੈ ਅਤੇ ਗਰਮਾਇਸ਼ ਜ਼ਿਆਦਾ ਹੋ ਜਾਂਦੀ ਆ। ਬਾਕੀ ਕੁਛ ਧੁੱਪ ਵੀ ਸੀਗੀ ਉੱਥੇ। ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ।
ਮੇਰੇ ਆਹ ਉੱਥੇ ਤੁਹਾਨੂੰ ਰੌਣਕ ਦਿਖਾਈ ਫਿਰ ਇੰਨੀ ਇੰਨਾ ਇਕੱਠ ਦਿਖਾਇਆ। ਰਮਾਨਦੀਪ ਸਿੰਘ ਸਕੂਲੋਂ ਆ ਗਏ, ਮੋਬਾਈਲ ਤੇ ਵੰਡੇ ਹੋਏ। Aman boutique ਮੈਡਮ, ਮੇਲਾ ਕਿਵੇਂ ਲੱਗਿਆ ਜੀ ਤੁਹਾਨੂੰ?
ਵਧੀਆ ਸੀ, ਠੰਡ ਉਹ ਥੱਕ ਗਏ।
ਵਾਟ ਲੱਗੀ ਵਾਟ।
ਲੱਗ ਗਈ।
ਚਲੋ ਜੀ, ਸਤਿ ਸ੍ਰੀ ਅਕਾਲ ਜੀ।
ਕੀ ਸੁਣਦੀ ਆ?